ਅੱਛਾ,
ਚੱਲ ਪਾ ਕੇ ਕਢਾ ਦੂਗੀ।
ਨਾ ਠੀਕ ਹੈ, ਇਹ ਆਪਾਂ ਕੰਮ ਹੈ ਵੀ ਦੋ ਟਰੈਕਟਰਾਂ ਦਾ ਯਾਰ।
ਉਹ ਲਿਆਉਣਾ ਹੋਣਾ ਕਿਸੇ ਰਿਸ਼ਤੇਦਾਰ ਦਾ।
ਹਾਂ,
ਦੋ ਦਾ ਬਾਈ, ਦੋ ਦਾ।
ਹੋਰ ਹਾਂ, ਤੂੰ ਅਗਲੇ ਦੀ ਊਂ ਪੈਰ ਦੀ ਮਿੱਟੀ ਕੱਢ ਦੇਣੀ।
ਹਾਂ ਬੋਲ।
ਉਹ ਕਿਤੇ ਗੱਲ ਤੇ ਮਿਲ ਗਿਆ।
ਤੇ ਪਹਿਲਾਂ ਹੀ ਡਰਾ ਦੇਣਾ ਅਗਲਾ।
ਤੇ
ਕੌਣ? ਪਿੱਠ ਕਰੀ ਬੈਠਾ ਇਹਨੂੰ, ਉਧਰ ਨੂੰ ਕਰ ਗੱਲ।
ਚੜਾਈ ਬਹੁਤ ਆ ਦਿੱਲੀ ਦੀ।
ਚੱਲ ਮੈਂ ਆ ਜਾਂਦਾ ਮੈਂ।
ਹੂੰ।
ਜੱਸੇ ਦਾ ਹੋਣਾ,
ਕੌਣ ਹੈ, ਕੌਣ ਹੈ?
ਜੱਸੇ ਦਾ ਹੋਣਾ।
ਉਹ ਬੰਦ ਕਰੀ ਮਾੜਾ ਤੂੰ ਦੱਸ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਸਵਾਗਤ ਹੈ ਬਾਈ ਸੱਤ ਸੌ ਪੈਂਤੀ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ, ਅਰਸ਼ ਵੀ ਨਹੀਂ ਲੱਜ ਕਾਦ ਕਰਾਉਣਾ ਉਹਦਾ ਕੰਮ।
ਕਾਹਦਾ ਕਣਕ ਤਾਂ ਹੋ ਜਾਵੇ ਪਹਿਲਾਂ ਤਾਂ ਹੀ ਕਰਾਉਂਗੇ
ਕਣਕ ਨਿਸ ਰਹੀ ਸਾਡੀ। ਹੋ ਗਈ, ਹੋ ਗਈ, ਇਹਦਾ ਕਰਾਉਦਾ ਸਹੀ ਕੰਮ।
ਇਹਦਾ ਇਹਦਾ ਜਿਹੀ ਘਟਾਉਂਦੇ ਸੀ ਤਾਂ ਹੋਊਗੀ।
ਓਏ ਜਿਹਦੇ ਨੇ ਇੱਕ ਨਹੀਂ ਕੱਢਣੀ ਹੈਗੇ।
ਹਾਂ
ਓਏ ਜੀ, ਤਾਂ ਹੁਣ ਵੀ ਖੜੀ ਆ ਜੀ, ਕੱਢਣੀ ਸੀ
ਹਾਂ,
ਹਾਂ,
ਪਿਛਲੇ ਸਾਲ ਕੱਢੀ ਸੀਗਾ।
ਨਾ ਨਾ, ਇੱਥੋਂ ਅਸੀਂ ਨਹੀਂ ਕੱਢਣੀ ਜਿਹਦੀ ਹਰੀ ਹੈ।
ਨਾ, ਹੁਣ ਐਤਕੀ ਨਹੀਂ ਬਾਈ ਕੱਢਣੀ।
ਕਾਹ ਤੇ ਲੈ,
ਨਾ ਨਾ ਨਾ,
ਮੈਂ ਤਾਂ ਕਹਿੰਦੇ ਤੁਸੀਂ ਲੇਬਰ ਰੱਖਣੀ ਹੈ ਇਸ ਤਰ੍ਹਾਂ ਸਰਵਾ।
ਅਸੀਂ ਤੇ ਰੱਖਣੀ ਲੈ ਫਿਰ।
ਨਾਲੇ ਕਹਿੰਦੇ ਝੋਟਾ ਇਹ।
ਲੈ ਲੈ, ਝੋਟਾ ਵਾਲੀ ਤੇ ਫੇਰ ਹਰਿਆਈ ਟੁਕੜੀ ਹੈ।
ਝੋਟਾ ਗਿਆ ਪੱਚੀ ਸੌ ਰੁਪਿਆ ਕਿੱਲੇ ਦਾ ਰੇਟ ਦਿੱਤਾ, ਦੋ ਹਜ਼ਾਰ ਦਾ ਡੀਜ਼ਲ ਪੀ ਗਿਆ, ਤਿੰਨ ਸੌ ਰੁਪਏ ਦੀ ਗੜਾਸਾਂ ਜੁੜ
ਪੱਚੀ ਸੌ ਦਾ ਤੇਲ ਖਾ ਗਿਆ ਉਹ।
ਉਹ ਨਹੀਂ ਨਹੀਂ, ਗਾਹਾਂ ਨੂੰ ਤਾਂ ਤੂੜੀ ਦਾ ਮੰਦਾ ਪੈਣਾ ਹੀ ਪੈਣਾ ਏ।
ਤੋੜਦੀ।
ਹੂੰ,
ਹਰਿਆਈ ਦੇ ਤੇ ਤੇਜ਼ੀ ਰਹਿੰਦੀ ਉਹ ਆ।
ਵਿੱਚ ਰਹਿ ਟੁਕਣੀ ਅਸੀਂ।
ਹਰਿਆਈ ਉਹ ਹਰਿਆਈ ਉਹ ਟਿਕਾਉਣੀ ਆ।
ਅੱਛਾ,
ਇੱਧਰ ਇਹਦੇ ਬਾਪੂ ਦੇ ਗਏ ਕੱਢਣ। ਮਾ ਉਹ ਦੇਖ ਲਈ ਪਹਿਲਾਂ, ਕਣਕ ਤਾਂ ਹੁਣ ਵਢਾਈ ਹੈ ਨਾ, ਨਾ ਸੁੱਕੀ ਪਈ ਜਾਂਦਾ।
ਹੂੰ।
ਜਦ ਗਏ ਇੱਥੇ, ਜਦ ਤੂੜੀ ਨਿਕਲਣ ਲੱਗੀ ਉੱਧਰ ਤੇ ਪਹਿਲਾਂ ਤਿੰਨ ਦੋ ਵਜੇ
ਹਾਂ।
ਜਿਵੇਂ ਚਾਰ ਵਾਲੀ ਮਸ਼ੀਨ ਹੀ ਟੁੱਕ ਕੇ ਹਰਿਆਈ ਪਈ ਹੁੰਦੀ, ਤੂੜੀ ਐ ਨਿਕਲੇ ਫਿਰ।
ਦੋ ਵਜੇ ਟਰੈਕਟਰ ਬੰਦ ਹੋਣੇ ਨੂੰ ਆਇਆ ਹੈ।
ਹੂੰ।
ਜਦ ਦੇਖਿਆ ਮੈਂ ਤੂੜੀ ਦੇਖ ਲੈ ਬਲਵੀਰ, ਹੁਣ ਪੰਡਾ ਉਰੀ ਦੇ ਪਾ ਲੈ ਜਾ।
ਰੇਟ ਬਹੁਤ ਲੱਗਿਆ,
ਮੈਂ ਕਿਹਾ ਹਰਿਆਈ ਪਾਉਣ ਦੀ ਲੋੜ ਨਹੀਂ ਤੂੜੀ 'ਚ, ਅੱਧੀ ਹਰਿਆਈ ਤੂੜੀ 'ਚ।
ਹੂੰ। ਬਾਰਾਂ ਤੇਰਾਂ ਕੁਇੰਟਲ ਹੋ ਗਈ ਉਹ ਟਰੇਲੀ 'ਚ।
ਇਹ ਆ ਗਾਜਰ ਬੂਟੀ ਜੀ ਦੀ ਉਹਦੇ ਚ ਤਾਂ ਹਰਿਆਈ ਮਾਰਦੀ
ਆਹ
ਬਹੁਤ ਹੀ ਬਹੁਤ
ਹੂੰ।
ਉਹ ਨਹੀਂ, ਜਿਹੜੀ ਵੱਡੀ ਵੀ ਕਣਕ ਨਾ, ਧੁੱਪ ਲੱਗਣੀ ਚਾਹੀਦੀ ਪੂਰੀ ਉਹਨੂੰ।
ਉਹ ਦਿਨਾਂ 'ਚ ਚਾਚੇ ਰੇਕੇ ਕਾਲੀ ਕਰਦਾ ਯਾਰ।
ਬੀਜੀ ਬਹੁਤ ਲੇਟ
ਉਹ ਕਾਹਲੀ ਕਾਹਦੇ ਕਰਦੇ ਆ ਕਿਤੇ ਬਈ ਇੱਕ ਲੱਖ ਤੇ ਬੂਝ ਪੈ ਜਾਣਾ
ਹਾਂ, ਉਹ ਨਹੀਂ, ਮੀਂਹ ਬਹੁਤ ਪਏ ਆ।
ਉਹ ਮੀਂਹ ਬਹੁਤ ਪਏ ਪਿਛਲੇ ਸਾਲ, ਮੀਂਹ ਬਹੁਤ ਵਢਾਈ ਚ ਮੀਂਹ ਪੈ ਗਏ ਪਿਛਲੇ
ਫਿਰ। ਉਹ ਫਿਰ ਮਸ਼ੀਨ ਤੇ ਵਢਾ ਲਵੇ, ਫਿਰ ਉਹ ਵਧੀਆ।
ਹੂੰ।
ਬੂਟਿਆਂ 'ਚ।
ਤਾਂ ਬੂਟੇ ਮਸ਼ੀਨ ਵਾਲੇ ਵੱਢੋ ਹੋਗੀ।
ਮਸ਼ੀਨ ਲਿਆਓ ਫਿਰ ਤੁਸੀਂ,
ਅਸੀਂ
ਲਿਆਓ।
ਉਹ ਐਤਕੀ ਦਾ
ਮਸ਼ੀਨ ਲਿਆਓ, ਅਸੀਂ
ਕਹਿੰਦੀ ਅਸੀਂ ਕਿ ਲਿਆਉਣੀ ਆ
ਥ੍ਰੈਸ਼ਰ ਦਾ ਕੰਮ
ਥੋੜਾ ਨਹੀਂ
ਉਹ
ਉਹ ਮੈਨੂੰ ਲੱਗਦਾ
ਵਢਾਉਣਾ।
ਉਦਣ ਲੱਭ ਰਹੀ ਛੋਟੀ ਜਾਂਦੀ ਦੀ ਮਸ਼ੀਨ ਨਾ,
ਐਤਕੀ ਦਾ, ਉਹ ਐਤਕੀ ਕੰਮ
ਹਾਂ,
ਛੋੜੇ।
ਚੰਗਾ ਚੱਲਣਾ
ਇੰਨਾ ਕੁ ਕੰਡਾ ਦਾ ਉਹਦਾ।
ਉਹ ਠੀਕ ਆ, ਉਹ ਬੂਲਰ ਵਾਲੀ ਉਹ ਹੈ।
ਜਮਾਂ ਹੀ ਛੋਟੀ ਜੀ।
ਹੈ।
ਹਾਂ,
ਐਤਕੀ ਥ੍ਰੈਸ਼ਰ ਵਾਲਾ ਕੰਮ ਜ਼ਿਆਦਾ ਲੱਗਦਾ ਮੈਨੂੰ,
ਥ੍ਰੈਸ਼ਰ ਵਾਲਾ ਕੰਮ ਆਪਣੇ
ਫੈਸ਼ਨ ਵਾਲਾ
ਐਤਕੀ ਬੂਟਾ ਬਹੁਤ
ਏਰੀਆ।
ਕੰਮ ਦਾ
ਲੱਗ ਗਿਆ।
ਤਾਂ ਹੀ ਪੈਰ ਭਾਰੇ ਹੋਏ ਪਏ ਨਾ ਦੇ ਐਤਕੀ।
ਬਹੁਤ ਹੈ, ਸਾਡੇ ਕੋਈ ਨਹੀਂ ਭਾਰੀ ਹੈਗੇ।
ਹੂੰ।
ਸਾਡੇ ਕੋਈ ਨਹੀਂ ਤਾਂ ਆਪਣੀ ਕੱਢਣੀ ਆ, ਜੇ ਤੁਹਾਡੇ ਵਰਗੇ ਕਿਸੇ ਨੇ ਕਢਾ ਲਈ ਕੱਢ ਦੇਣੀ, ਸਤਿ ਸ੍ਰੀ
ਆਹ
ਹਾਂ, ਸੁਣ ਲਾ
ਅਕਾਲ ਹੈ। ਹਾਂ, ਆਪਾਂ ਨੂੰ ਕੋਈ ਲਾਲਚ
ਆਹ ਸਾਡਾ ਕਿਹੜੇ ਗੱਡਾ ਖੜਾ ਕੋਈ
ਨਾ, ਫਿਰ ਲੇਬਰ ਤੁਸੀਂ ਆਪਣੀ ਉਹਦੇ ਵਾਸਤੇ ਰੱਖੂਗਾ, ਐਡਾ ਕਿੱਡਾ ਕੋ ਆ।
ਨਹੀਂ ਹੈਗਾ।
ਲੈ
ਲੇਬਰ ਕਿਹਨੇ ਰੱਖਣੀ ਆ?
ਇੱਕ ਬੂਟਾ ਤੇਰੇ ਕੋਲ ਉਹ ਆ
ਰੱਖਣੀ ਨਹੀਂ ਅਸੀਂ ਅਸੀਂ ਆਪਣੇ ਹੱਥ ਤੇ ਰੱਖਣਾ ਹੈ
ਲੇਬਰ ਰੱਖਣੀ ਕਿਹਨੇ ਆ?
ਲੇਬਰ।
ਬੱਲਾ। ਲੇਬਰ ਤਾਂ ਅਸੀਂ ਜਿਹੜੀ ਲੇਬਰ ਤੇ ਬਣਾਉਣਾ ਉਹਦੇ ਲਾ ਲੈਣੀ ਕਿਆ।
ਕਣਕੇ ਕੱਢਣੀ ਤੁਸੀਂ ਕੱਲੀ, ਕਣਕੇ ਕੱਢਣੀ?
ਸਰੋਂ ਵੀ ਕੱਢਣੀ ਆ,
ਸਰੋਂ ਵੀ ਕੱਢੂਗੇ,
ਅੱਛਾ, ਮੈਂ ਸਰੋਂ ਦਾ ਨਾਮ ਲੈਂਦੇ ਨਹੀਂ
ਸਰੋਂ ਵੀ ਕੱਢੂਗੇ।
ਸਰੋਂ 'ਚ ਤਾਂ ਫਾਇਦਾ ਇਹ, ਕਣਕ 'ਚ ਕੋਈ ਫਾਇਦਾ ਨਹੀਂ।
ਹੈ।
ਸਰੋਂ 'ਚ ਫਾਇਦਾ,
ਕਣਕ 'ਚ ਨਹੀਂ ਫਾਇਦਾ ਹੈਗਾ, ਤੇਰੇ ਪਾ ਕੇ ਹਰੀ ਵਢਾਈ ਜਾਂਦੇ ਆ।
ਕਾਹਤੇ? ਸਰੋਂ 'ਚ ਤੈਨੂੰ ਬਹੁਤ ਫਾਇਦਾ ਦਿਖਦਾ।
ਉਹ ਇਹਦੇ 'ਚ ਤਾਂ ਫਾਇਦਾ ਜੇ ਇੱਕ ਘੰਟੇ ਵਿੱਚ ਕਿੱਲਾ ਨਿਕਲੇ
ਸਰੋਂ 'ਚ ਬੰਦਾ ਸਹੀ ਲਾਈ ਜਾਵੇ ਰੁਕ
ਹੂੰ।
ਕਣਕ ਦਾ, ਸਮਝਿਆ ਗੱਲ?
ਸਹੀ ਗੱਲ ਹੈ।
ਟਰੈਕਟਰ ਨੇ ਤੇਲ ਤਾਂ ਉਨਾ ਹੀ ਪੀਣਾ ਜੀ।
ਟਰੈਕਟਰਾਂ ਤੇਲ ਤਾਂ ਮੇਰੀ ਉਹੀ ਤੈਨੂੰ ਦੱਸਦਾ, ਇਹ ਤੇਰਾ ਹੁਣ ਜਦ ਢਾਈ ਘੰਟੇ ਕਿੱਲੇ ਨੂੰ ਲੱਗਣੇ ਫੇਕਾ ਬਚਣਾ
ਫਿਰ ਸਾਲੇ ਤੇਲ ਬਹੁਤ ਪੀਂਦੇ ਆ, ਤੈਨੂੰ ਦੱਸਦਾ ਤਾਂ ਹੈਗਾ। ਹੁਣ ਗਾਹਾਂ ਨੂੰ ਗੱਲ ਕਾਲੇ ਨਾਲ ਗੱਲ ਕਰਕੇ ਲਾਇਆ ਕਰਾਂ ਥ੍ਰੈਸ਼ਰ, ਜਿਵੇਂ ਕਾਲਾ ਗੱਲ ਕਰਕੇ ਲਾਦਾ ਮਸ਼ੀਨ।
ਕਾਲਾ ਕਿੱਥੇ ਗੱਲ ਕਰਕੇ ਲਾਉਂਦਾ?
ਹਾਂ, ਉਤਰਾ ਲਾਇਆ ਕਰਦਾ ਕੰਮ। ਹੁਣ ਕੰਮ ਦੇਖੀ ਤੂੰ
ਨਹੀਂ ਭਾਈ, ਸਾਡੇ ਨਾਲ ਤਾਂ ਕਾਲੇ ਨੇ ਕੋਈ ਨਹੀਂ ਕਦੇ ਗੱਲ ਕਰੀ, ਨਾ ਅਸੀਂ ਕਰੀ ਆ। ਤੁਸੀਂ ਯਾਰ ਰੂਲ ਜਾਂ ਕੱਢਣਾ ਕੱਢਣਾ।
ਨਹੀਂ ਵੇ।
ਨਾ ਬਾਈ, ਆਪਾਂ ਤਾਂ ਕਰਕੇ ਲਾਣਾ
ਗੱਲ ਦਾ ਮੇਰੀ ਗੱਲ ਸੁਣ ਲੈ ਵੀ ਹੁਣ ਗਿਰੀ ਵੀ ਆ ਭਾਈ, ਫਿਰ ਤਾਂ ਰੇਟ ਵੱਧਾ ਦੇਣਾ ਹੀ ਪੈਂਦਾ।
ਉਹ ਤੁਹਾਨੂੰ ਕੀ ਚੱਕਰ ਹੈ ਗਿਰੀ ਹੋਈ ਦਾ?
ਜੇ ਗਿੱਲੀ ਹੈ ਫਿਰ ਰੇਟ ਤੇ ਦੇਖ ਕੇ ਲਾਉਂਗੇ ਸੀ।
ਲੈ,
ਆਹੋ ਵੀ ਠੀਕ ਹੈ ਗੱਲ, ਜਦ ਗਿੱਲੀ ਹੈ।
ਉਹ ਕੱਢਣੀ ਨਾ ਕਢਾਉਣੀ ਇਹਨਾਂ ਨੇ। ਹਾਂ, ਊਂ ਮਰੀ ਜਾਂਦੇ ਆ।
ਨਹੀਂ ਸਵਾਲ ਹੁੰਦੇ ਸੀ ਲੱਤੀ
ਜੱਗੇ ਕੋਲ ਤਾਂ ਹੈ ਹੀ ਨਹੀਂ ਕਣਕ ਐਤਕੀ
ਕਾਤੇ
ਐ ਕੀ ਨਹੀਂ ਹੈਗੀ, ਅਗਲੇ
ਬੂਟਿਆਂ 'ਚ।
ਇਹਦਾ ਮਸ਼ੀਨ ਵਾਲੀ ਹੈ।
ਸਾਲ ਹੋ ਜੂ।
ਸੱਤ ਸੌ ਪੈਂਤੀ ਨੇ ਕਢਾਉਣਾ ਏ ਬਸ ਉੱਥੇ ਡੇਢ ਦੋ ਕਿੱਲੇ।
ਮਸ਼ੀਨ ਵਾਲੀ ਬਸ ਸਰੋਂ ਆ ਸਾਡੇ ਕਿੱਲਾ, ਸਰੋਂ ਕੱਢ ਦੇ
ਕੱਢ ਦਿਓ ਕੀ ਸਰੋਂ ਕੱਢ ਦਿਓ।
ਗਿਆਰਾਂ ਵਜੇ ਦਾ ਥ੍ਰੈਸ਼ਰ ਚੱਲਦਾ ਤੇ ਪੰਜ ਵੱਜ ਗਏ ਕਿੱਲੇ ਨੂੰ, ਪੌਣੇ ਦੋ ਕਿੱਲੇ।
ਭਈਆਂ ਨੇ ਦੋ ਵਾਰ ਰੋਟੀ ਖਾ ਲਈ ਕਿੱਲੇ ਕੱਢ।
ਹਾਂ, ਗਿੱਲੀ ਪਈ ਕਣਕ,
ਪਹਿਲਾਂ ਪਹਿਲਾਂ ਦੁਪਹਿਰੇ ਖਾ ਲਿਆ, ਫਿਰ ਚਾਰ ਕੁ ਵਜੇ ਖਾਣ ਲੱਗ ਗਏ।
ਪੌਣੇ ਕਿੱਲੇ ਨੂੰ।
ਦਮ ਤੋਂ ਦਮ ਤੋੜਤਾ ਭਈਆਂ ਦਾ।
ਗੜਾਸਿਆਂ ਦੀ ਜੋੜੀ ਤੋੜੀ।
ਹਾਂ ਦੋ ਹੀ
ਹੂੰ।
ਆ ਜਾ ਆ ਜਾ
ਸਾਡਾ ਮ- ਅੱਜ ਦਾ ਅੱਜ ਦਾ ਮੁੱਖ ਮਹਿਮਾਨ ਆਉਣ ਲੱਗਿਆ
ਬਾਕੀ ਬਾਸ ਵੀ ਨੇ ਭਾਈ।
ਹਾਂ,
ਸਾਡਾ
ਆ ਜਾ ਆ ਜਾ ਆ ਜਾ ਮੁੱਕ ਮੈਂ ਨਾ ਆ ਜਾ
ਆਦਾ ਮੁੱਖ ਮਹਿਮਾਨ।
ਦੱਲੀ ਵੱਲ ਵੀ ਪਾਰਟੀ ਕਹਿੰਦਾ ਪਾਰਟੀ ਕਰਨੀ,
ਆਇਆ। ਹੱਥੇ ਗੋਡੇ ਦੁਖਣ ਲੱਗ ਗਏ ਸਾਲੇ ਹੁਣੀ ਜਦ
ਇਹਨੂੰ ਬਿਠਾ ਕੇ ਲਿਆ ਕਰੋ ਮੋਟਰਸਾਈਕਲ ਪਰ।
ਅਜੇ ਇੱਕੀ ਬਾਈ ਸਾਲ ਦਾ ਹੈਗਾ, ਹੁਣੀ ਗੋਡੇ ਦੁਖਣ ਲੱਗ ਗਏ ਦੱਸ,
ਇੱਕੀ ਬਾਈ ਸਾਲ ਦਾ, ਇੱਕੀ ਬਾਈ ਸਾਲ ਦਾ ਕਹਿੰਦਾ,
ਹੁਣੀ ਗੋਡੇ ਦੁਖਣ ਲੱਗ ਗਏ ਦੱਸ।
ਦੱਲੀ ਦੀ ਉਮਰ ਤਾਂ ਮੈਂ ਕਹਿੰਦਾ ਪੈਂਤੀ ਪੈਂਤੀ ਸਾਲ ਦਾ ਹੋਊਗਾ।
ਨਹੀਂ ਹੈਗੀ ਇੰਨੀ ਉਮਰ ਕਿੱਥੇ ਹੈ?
ਦੱਲੀ, ਕਿੰਨੀ ਉਮਰ ਤੇਰੀ?
ਪੱਤੀ
ਬੱਤੀ ਸਾਲ ਦਾ ਹੋਊ।
ਬੱਤੀ ਸਾਲ ਦਾ ਹੋ ਗਿਆ ਬਾਈ।
ਇਹ ਤਾਂ ਬਹੁਤੀ ਨਹੀਂ ਹੈਗੀ।
ਕਿਆ ਹਾਲ ਆ?
ਹੋਰ ਭਾਈ ਦੱਲੀ ਸਾਹਿਬ ਉੱਧਰ ਵੀ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ ਇੱਥੇ ਰੱਖ।
ਤੇ ਹੁਣ
ਹਾਂ ਦੱਸ।
ਜੱਗ।
ਤੂੰ ਤਾਂ ਮੈਨੂੰ ਕਹਿੰਦਾ ਵਿਆਹ 'ਚ ਹੈ।
ਪਿਆਰ ਹੁਣੀ ਆਇਆ।
ਲੈ ਇੰਨੀ ਛੇਤੀ ਕੱਪੜੇ ਬਦਲ ਗਿਆ ਗਿਆ।
ਹਾਂ, ਬਾਹਰ ਰੋਟੀ ਰੋਟੀ ਖਾ ਕੇ ਆ ਗਏ ਅਸੀਂ।
ਬਾਟ ਬਹੁਤ ਵੱਢ ਕੇ ਆਇਆ ਮੈਨੂੰ ਲੱਗਦਾ, ਜਿਹੜਾ ਸਾਇਓ ਸਾਹ ਹੋਇਆ ਹੋਇਆ।
ਹਾਂ
ਤੁਰ ਕੇ ਹੀ ਆਉਂਦਾ, ਸਾਈਕਲ ਪਰ ਆਉਂਦਾ ਹੁੰਦਾ ਅੱਗੇ।
ਬਾਹਰ ਕਦੋਂ ਕੇ ਆਉਂਦਾ।
ਤੁਰ ਕੇ ਹੀ ਆਇਆ, ਚੌਂਤੇ ਤੇ ਤਾਂ ਨਹੀਂ ਆਇਆ?
ਹਾਂ, ਚੱਲ ਤੇ ਨਹੀਂ ਜਾਣਾ।
ਦੇਖ ਲੈ ਚੌਂਤੇ ਤੇ ਆਇਆ ਹੁਣ।
ਨਾ ਉਦੋਂ ਕਿੰਨਾ ਕਰਨਾ ਹੋਊਗਾ ਤੇਰਾ?
ਉਦਣ ਹੋ ਗਿਆ ਬਾਈ ਇੱਕ ਸੌ ਤਿੰਨ, ਦੱਲੀ ਦਾ ਹੋਇਆ ਇੱਕ ਸੌ ਅੱਠ,
ਹਾਂ,
ਇੱਕ ਸੌ ਤਿੰਨ ਹੋਇਆ ਉਦੋਂ।
ਤੇਰੇ ਵਾਲਾ, ਤੇਰੇ ਵਾਲਾ
ਜਿਹੜਾ ਦੂਈ ਲੱਗਦਾ ਬੜੀ ਪਰਚੀ
ਉਹ ਤਾਂ ਆਇਆ
ਉਹ ਕਿੰਨੀ ਤਰ ਗਿਆ? ਇੱਕ ਤਾਂ ਤੂੰ ਦੋ ਸੌ ਤਾਰ ਕੇ ਆਇਆ ਸਮਝ ਲਾ, ਇੱਕੋ ਤਾਂ ਬਾਹਰ ਲੈ ਗਿਆ ਤਾਂ ਫੇਰ ਬੜੀ
ਦੋ ਸੌ ਉੱਪਰ। ਹਾਂ,
ਇੱਕ ਸੌ ਨੱਬੇ
ਇੱਕ ਸੌ ਨੱਬੇ
ਕਿਹੜਾ?
ਤਰਾਨਵੇਂ।
ਨਾ ਨਾ ਦੋ ਸੌ ਦਸ, ਦੋ ਸੌ ਦਸ ਹੋਇਆ ਉਦਣ।
ਦੋ ਸੌ ਦਸ।
ਲਾ ਵਾਲਾ ਉਹ ਤੇਰੇ।
ਹਾਂ ਆਪਣਾ ਰਿਕਾਰਡ ਆਪੇ ਤੋੜਤਾ ਇਹਨੇ।
ਫਿਰ ਕੱਢ, ਮੇਰੇ ਕੱਢ, ਫਿਰ
ਹਾਂ
ਹਾਂ
ਹੂੰ।
ਸ਼ਰਮ ਕਰ ਲ।
ਸਰਵ ਨੂੰ ਕਿਆ ਕਰੀਏ, ਪਰਚੀ ਤਾਂ ਆਉਂਦੀ ਨਹੀਂ, ਹੁਣ ਕਾਹ ਸਿੱਟਦੀ ਹੈ ਕਿ ਨਹੀਂ ਦੱਲੀ? ਪਰਚੀ ਨਹੀਂ ਆਉਂਦੀ ਹੁਣ। ਦੱਲੀ ਨੇ ਤਾਂ ਸਿੱਧੇ ਲਿੰਕਾਂ ਭਾਈ, ਹੁਣ ਪਰਚੀ ਆਈ ਜਾਂਦੀ
ਪੱਲੀ ਨੇ
ਸਾਡੇ ਕਹਿੰਦਾ ਲਿੰਕਾ
ਆ।
ਹਾਂ ਸਿੱਧੇ ਸਿੱਧੇ
ਹਾਂ,
ਸਿੱਧੇ ਸਿੱਧੇ ਬਾਈ
ਸਿੱਧੇ ਲੈ
ਪੁੱਛ ਲਾ ਉਹਨਾਂ ਦਾ, ਇਕੱਠੇ ਹੀ ਰਹੇ ਅਸੀਂ
ਚੜਾਈ ਆ ਦੱਲੀ ਦੀ,
ਸਾਨੂੰ ਤਾਂ
ਪੁੱਛ ਲਾ।
ਚੜਾਈ ਹੈ ਚੜਾਈ।
ਸਾਨੂੰ ਤਾਂ ਉਹਨਾਂ ਨੇ ਬੱਚੇ ਖੁਸ਼ੀਆਂ ਦੇਣੀਆਂ ਬਾਅਦ ਚੋਂ।
ਉਹਦੇ ਇਕੱਠੇ ਹੀ ਰਹੇ ਅਸੀਂ ਰੋਟੀ ਪੁੱਛ ਲਾ।
ਚੜਾਈ ਆ ਬਾਈ ਦੱਲੀ ਦੀ।
ਹੂੰ
ਹਾਂ
ਚਾਰ ਪੰਜ ਪਰਚੀਆਂ ਲਗਾਤਾਰ ਹੀ ਆ ਗਈਆਂ ਇਹਨੂੰ, ਚਾਰ ਪੰਜ ਪਰਚੀਆਂ।
ਹੂੰ।
ਇਕੱਠੇ ਰਹੇ ਅਸੀਂ ਦੇਖ ਰਾਤ।
ਉਹ ਆ ਵੀ ਗਈਆਂ ਇੱਕ ਚਾ ਉਹ ਮੇਲੇ 'ਚ ਜਾਣਦੇ ਵੀ ਸਾਹਿਬ
ਓਏ ਭਾਈ ਆਈਆਂ ਵੀ ਕਾਹਤੇ ਆਈਆਂ?
ਹਾਂ ਸਭ
ਇਹਨੂੰ।
ਮੇਲੇ ਮਾ ਸਾਰੇ ਜਾਣਦੇ ਇਹਨੂੰ
ਚ ਚੜਾਈ ਆ
ਪੁੱਛ ਬਹੁਤ ਆ।
ਤਾਂ ਆਈਆਂ, ਠੀਕ ਨਹੀਂ?
ਬਾਈ ਦੱਲੀ ਦੀ।
ਚੜਾਈ ਹੈ ਪੂਰੀ ਦੀ।
ਹੂੰ।
ਅਫਸਰਾਂ ਦੇ ਫੋਨ ਆਉਂਦੇ ਇਹਨੂੰ।
ਹੋਰ
ਹਾਂ,
ਹਾਂ ਉਦਣ ਮਿੱਲ ਚ ਠਾਹ ਠਾਹ ਫੋਨ ਆਉਂਦੇ ਤੇ ਇਹਨੂੰ, ਆਉਂਦੇ ਕਿਤੇ ਕਿ ਨਹੀਂ?
ਹੋਰ ਫੇਰ ਹੋਰ
ਹਾਂ, ਤੇ ਰਾਤ ਆਇਆ ਤੱਕ
ਚੜਾਈ ਆ,
ਹਾਂ ਦੇਖ ਲੈ ਫਿਰ
ਤੇਰਾ
ਚੜਾਈ ਆ।
ਚੜਾਈ ਦੱਲੀ ਦੀ ਉਹ ਆ।
ਦੱਲੀ ਦੀ ਚੜਾਈ ਆ ਬਾਈ।
ਸਾਡੇ ਪਿੰਡ ਗੰਨਾ ਹੀ ਇਹਦੇ ਕੋਲੋਂ ਜ਼ਿਆਦਾ ਹੋਊਗਾ, ਹੈ ਹੀ ਨਹੀਂ ਕਿਸੇ ਕੋਲ। ਬਾਕੀ ਤਾਂ ਗੱਲਾਂ ਵਾਲੇ ਸਾਡੇ ਵਰਗੇ ਕਿ ਨਹੀਂ ਚਾਚੇ?
ਗੱਲਾਂ ਆਣਾ ਸਭ ਗੱਲਾਂ ਆਈ ਉਹ।
ਹਾਂ
ਹੂੰ। ਦੱਲੀ ਕੋਲ ਆ ਗੰਨਾ ਤਾਂ।
ਆਪਾਂ ਕੈਮਰਾ ਬੰਦ ਕਰਿਓ, ਉਹਦਾ ਤਰੀਕਾ ਦੱਸਾਂ ਫਿਰ।
ਮਿਹਨਤ ਵੀ ਬਹੁਤ ਆ ਯਾਰ,
ਲੈ ਲੈ,
ਨਾ
ਮਿਹਨਤ ਵੀ ਬਹੁਤ ਆਉਂਦੀ ਆ।
ਲੱਦੀ ਖੜੀ ਇੱਕ ਹੋਰ।
ਨਹੀਂ, ਮੈਂ ਤਰੀਕਾ ਦੱਸਾਂ ਫਿਰ।
ਲੈ ਫੇਰ ਦੱਸਦੀ
ਹਾਂ,
ਫੇਰ ਦਾਦੀ ਵਿਹਲੇ ਟਾਈਮ ਦੱਸ ਪੁੱਛੂਗਾ ਤੈਨੂੰ।
ਨਹੀਂ, ਚਾਕੂ ਦੇ ਆਪਾਂ ਅੱਧੀ ਬੜੀ ਆ।
ਨਾ ਅੱਜ ਰੱਦੀ ਵੀ ਹੈ ਫੇਰ ਹੁਣ। ਅੱਛਾ ਹੁਣ ਭਾਈ ਥੋੜੇ ਲੱਗੇ ਪੱਕੇ ਹੀ।
ਕੱਲ ਨੂੰ ਗਰੁੱਪ ਵੀ ਸਾਰੇ ਹੀ ਚੱਲ ਪਣੇ।
ਹੂੰ।
ਪਾਪਾ ਰੀਤ ਖੜੀ ਆ, ਦੋ ਟਰਾਂ ਤਿੰਨ ਟਰਾਲੇ ਖੜੇ ਆ।
ਕੱਲ ਨੂੰ ਚਾਰ ਪਰਚੇ ਆਉਣੇ ਇਕੱਠੇ ਦਿੱਲੀ ਨੂੰ।
ਕੱਲ ਤੇ ਦੱਲੀ ਨੂੰ ਦੜਾ ਦੜ ਪਰਚੀਆਂ ਹੋਰ ਆਉਣੀਆਂ।
ਪਾ ਖਾਣੇ ਦੇਣਾ ਹੈ ਚੱਲਣਾ।
ਕੱਲ ਤੇ ਦਿੱਲੀ ਗਰੁੱਪ ਚੱਲ ਪੈਣੇ ਸਾਰੇ ਹੀ।
ਆ ਮੈਂ ਟਰੈਕਟਰ ਲਿਆਉਣਾ ਤੂੰ ਆ।
ਕਿਹੜਾ?
ਚੌਂਟੀ ਤਰਵੰਜਾ ਦਸ।
ਨਵਾਂ
ਚਾਤੇ ਜਾਊਂਗਾ ਗੰਨਾ ਢੋਈਏ।
ਉਹ ਬੱਲੇ
ਬੱਲੇ
ਗੰਨਾ ਸਾਲਾ ਮੁੱਕਣੇ ਵਾਲਾ, ਹੁਣ ਗੰਨਾ ਢੋਈਏ।
ਵਾਹ ਜੀ ਵਾਹ।
ਚਾ
ਉਹ ਕੰਮ ਤਾਂ ਆਊਗਾ ਹੀ, ਦਾਦੂ ਤੇ
ਕੰਮ ਤਾਂ ਆਉਣਾ ਹੀ ਆਉਣਾ
ਕਾਹਨੂੰ ਕਰਨਾ
ਤੂੰ ਪਾ ਕੇ ਖੜਾਈ
ਹੈ,
ਨਹੀਂ ਹੈਗਾ ਚਾਚੇ।
ਜਾਊਂਗਾ।
ਕੰਮ ਤਾਂ ਆਉਣਾ ਹੀ ਆਉਣਾ ਹੈ।
ਹੂੰ, ਕੰਮ ਤਾਂ ਲੈਣਾ ਹੀ ਆ।
ਉਹ ਤੂੜੀ ਵਾਲੀ ਮਸ਼ੀਨ ਚਲਾਉਂਗਾ।
ਮੈਂ ਕਹਿੰਦਾ ਫੋਰ ਬਾਈ ਫੋਰ ਲੈਣਾ।
ਨਹੀਂ, ਉਹ ਕੰਮ ਸਾਨੂੰ ਜਾਉਣਾ ਕਿਤੇ ਇੱਕ ਟਾਲਾ ਪਾ ਕੇ ਖੜਾ ਦੂਗੇ।
ਹਾਂ ਅੱਛਾ,
ਨਾ ਠੀਕ ਹੈ, ਇਹਦਾ ਆਪਾਂ ਕੰਮ ਹੈ ਵੀ ਦੋ ਟਰੈਕਟਰਾਂ ਦਾ ਯਾਰ,
ਉਹ ਲਿਆਉਣਾ ਹੋਣਾ ਕਿਸੇ ਦੇ ਰਿਸ਼ਤੇਦਾਰ ਦਾ।
ਨਾ ਨਹੀਂ ਨਹੀਂ, ਇਹ ਨਹੀਂ ਵੇਚਦੇ।
ਦੋ ਦਾ ਬਾਈ, ਦੋ ਦਾ। ਮੈਂ ਕਹਿੰਦਾ ਮੈਂ ਨਵਾਂ ਲਿਆਉਣਾ, ਕਹਿੰਦਾ ਮੈਂ ਨਵਾਂ ਲਿਆਉਣਾ।
ਨਹੀਂ ਜਾਣਾ ਨਹੀਂ ਹੈਗਾ, ਠੀਕ ਆ। ਨਹੀਂ ਠੀਕ ਆ।
ਠੀਕ ਹੈ ਨਾ, ਕਹਿੰਦਾ ਨਵਾਂ ਲਿਆਉਣਾ।
ਮੈਂ ਫੋਨ ਕਰਤਾ ਤਾ,
ਨਾ ਨਾ ਸੋਹਣਾ ਟਰੈਕਟਰ ਆ, ਬਹੁਤ ਕੰਮ
ਨਾ ਨਾ ਬਹੁਤ ਕੰਮ ਧੰਦਾ।
ਵਧੀਆ ਟਰੈਕਟਰ ਹੈ
ਮੈਂ ਨਹੀਂ ਵੇਚਣਾ ਹੈਗਾ ਉਹ।
ਇਹਨਾਂ
ਬਾਈ।
ਹਾਂ
ਜਿੰਨਾ ਕੰਮ ਕਿਹਨੇ ਲੈ ਲੈਣਾ ਟਰੈਕਟਰ ਤੇ ਯਾਰ।
ਉਹਦਾ ਇਹ ਹੈ ਟਰੈਕਟਰ ਠੀਕ ਹੈ ਜੇ
ਉਹ ਤੂੜੀ ਵਾਲੀ ਨੂੰ ਸਾਰਾ ਸਿਆਲ ਸਿਆਲ ਉਹਨਾਂ ਗੰਨਾ ਢੋਈ ਜਾਣਾ, ਇੰਨੇ ਨੂੰ ਤੂੜੀ ਜਾਨੂੰ ਗੰਨਾ ਨਿਬੜਨਾ, ਤੂੜੀ ਵਾਲਾ ਹੋ ਜਾਣਾ ਸ਼ੁਰੂ।
ਨਾ ਟਰੈਕਟਰ ਇਹਨਾਂ ਦਾ ਵੀ ਮਾੜਾ ਨਹੀਂ ਹੈਗਾ। ਸੱਤ ਸੌ ਪੈਂਤੀ ਉਹਦਾ ਇੱਕ ਮਗਰਾੜ ਪੈਂਦੇ ਪਿਛਲੇ, ਇੱਕ ਹੁੰਦਾ
ਸੱਤ ਸੌ ਪੈਂਤੀ
ਮਗਰਾੜ ਠੀਕ ਤਾਂ ਹੈਗੇ ਆ, ਹਿੱਸੇ ਦਾ ਕੰਮ ਹੁੰਦਾ ਉਹਦੇ ਦਾ।
ਹਿੱਸੇ, ਉਹ ਨਹੀਂ ਹਿੱਸੇ ਦਾ ਕੰਮ ਹੁੰਦਾ ਮੁਰਲੇ ਦਾ, ਮਰਾੜ ਵੀ ਪਾ ਦੇਵੇ ਯਾਰ ਪਿਛਲੇ।
ਇੱਕ ਪਾਵਰ ਕਰਾ ਦੋ, ਇੱਕ ਪਾਵਰ ਸਟੀਅਰਿੰਗ ਕਰਾ ਦੋ।
ਇੰਜਣ ਸਾਲੇ ਦਾ ਬਹੁਤ ਸੋਹਣਾ ਸੈੱਟ ਹੈ,
ਇੰਜਣ ਬਹੁਤ ਸੈੱਟ ਆ ਉਹਦਾ,
ਹਾਂ
ਇੰਜਣ ਸੈੱਟ ਆ ਉਹਦਾ,
ਇੱਕ ਬੰਦਾ ਹੀ ਝੂਟਾ ਜਿਹਾ ਮਾਰ ਕੇ ਸਟਾਰਟ ਕਰ ਦਿੰਦਾ, ਇੰਜਣ ਇੰਨਾ ਸੈੱਟ ਹੈ।
ਹੂੰ
ਦਾਣੇ ਗਿਣਦਾ ਇੰਜਣ ਦਾ ਉਹਦਾ।
ਹੋਰ
ਤੇ ਕਹਿੰਦੇ ਜਾ ਕੇ ਦੇਖੀ ਮੇਰੇ ਆ ਕਿੰਨਾ ਸੈੱਟ ਟਰੈਕਟਰ ਦਾ।
ਨਾ ਨਾ ਬਾਈ, ਤੇ ਟਰੈਕਟਰ ਦੀ ਰੀਸ ਨਹੀਂ ਕੋਈ।
ਜਾ ਕੇ ਦੇਖਿਆ ਤੂੰ, ਜਾ ਕੇ ਦੇਖਿਆ ਮੇਰਾ।
ਉਣਾਨਵੇਂ ਮਾਡਲ ਆ ਯਾਰ, ਕਿੰਨਾ ਟਾਈਮ ਹੋ ਗਿਆ ਇਹ?
ਦੇਖਿਆ ਬਾਈ, ਦੇਖਿਆ।
ਤੇਈ ਚੌਵੀ ਸਾਲ ਇੱਧਰ ਹੋ ਗਏ, ਗਿਆਰਾਂ ਉੱਧਰ ਹੋ ਗਏ, ਪੈਂਤੀ ਸਾਲ ਹੋ ਗਏ।
ਪੈਂਤੀ ਸਾਲ ਹੋ ਗਏ।
ਹੂੰ
ਪੈਂਤੀ ਸਾਲ ਦੇ ਹਰੇਕ ਸਾਲ ਟਰੈਕਟਰ 'ਚ ਕੋਈ ਨਾ ਕੋਈ ਫੰਕਸ਼ਨ ਨਵਾਂ ਆਉਂਦਾ ਕਿ ਨਹੀਂ?
ਹੋਰ
ਆਉਂਦਾ
ਪਰ ਮੈਂ ਕਹਿੰਦਾ ਚਾਚੇ ਹੁਣ ਸਾਡਾ ਮੈਂ ਨਾ ਦੋ ਮਹੀਨੇ ਹੋ ਗਏ ਖੜਾ ਹੀ ਤੇ ਪਹਿਲਾਂ ਪੂਲੀ ਪਾਈ ਦੇ ਸਟਾਰਟ ਇੱਥੇ ਤਾਂ ਨਹੀਂ ਤੁਹਾਨੂੰ ਜਦੇ ਉਹ ਬੁਲਾਉਣੇ ਪੈਂਦੇ ਆ, ਕੌਣ ਆ ਉਹ
ਹੋਰ
ਸਰਨੀ
ਸਰਨੀ ਨਹੀਂ।
ਸੈਂਸਰਾਂ ਦਾ ਪੰਗਾ ਬਹੁਤ ਹੈ।
ਟੋਚਨ ਵਾਲੇ, ਟੋਚਨ ਵਾਲੇ।
ਸੈਂਸਰ ਸੈਂਸਰ ਆ ਜਿਹੜਾ ਟਰੈਕਟਰ ਨੂੰ ਬਹੁਤ ਪੰਗਾ ਹੈ,
ਹੂੰ
ਹੂੰ
ਇਹਦਾ ਸਾਰਾ ਕੁਝ ਠੱਪ ਹੋ ਜਾਂਦਾ ਫਿਰ ਜੇ ਸੈਂਸਰ ਹੋ ਗਿਆ।
ਹੂੰ ਪੁਲੀ ਪਾਲੀ ਵਾਲਾ ਆਪਸ਼ਨ ਤਾਂ ਚਾਹੀਦਾ ਤਾ, ਇਹ ਤਾਂ ਉਂਝੋਂ ਬੰਦ ਕਰਿਆ ਨਾ ਉਹਨੇ।
ਹੈਂ
ਬਹੁਤ ਸੌਖਾ ਪੁਲੀ ਪਾਲੀ ਦਾ।
ਨਾ ਸਹੀ ਗੱਲ ਆ,
ਆਹੋ
ਹਾਂ
ਸਿਆਲ ਚ ਬਹੁਤ ਫਾਇਦਾ।
ਨਹੀਂ ਟਰੈਕਟਰ ਦੇਖੀ ਜਾ ਬਾਈ, ਕਰੀ ਮਾੜਾ ਜਿਹਾ ਲਾਈ ਯਾਰ ਨਾਲ ਨੂੰ ਗੰਨੇ ਦੇ ਨਾਲ ਗੰਨਾ ਸਟਾਰਟ ਕਰ ਦੇ।
ਹਾਂ,
ਹੁਣ ਤਾਂ ਅੱਗੇ ਸਵੇਰੇ ਪਾਟਾ ਹੀ
ਆ ਗਿਆ ਪਤੰਗ ਵੜਤਾ ਪਾਈ, ਉਹ ਵੜਤਾ
ਨਹੀਂ ਕਹੋ ਚੱਕ ਲਿਆ ਉਹਦੇ।
ਮਾਸੜ ਵੀ ਕਹਿੰਦਾ
ਇੱਕ ਉਹ ਚੱਕ ਲਿਆ ਤਾਂ
ਪਤੰਗ ਗਿਆ, ਉਹ ਗਿਆ ਉੜ ਗਿਆ ਪਤੰਗ ਕੋਲੇ ਆ ਗਿਆ ਤੇਰੇ,
ਆਉਣੇ ਵਾਲੇ ਆ ਬੰਦੇ ਹੁਣ ਚੱਕਣ।
ਪਤੰਗ ਤਾਂ ਠੀਕ ਹੈ ਰਹਿੰਦੀ ਆ, ਉਹਦੇ ਉਧਰ ਤੇ ਆ ਗਏ।
ਆਹ ਉਹ ਗਿਰ ਗਿਆ,
ਹੋਰ।
ਪਤੰਗ ਤਾਂ ਠੀਕ ਹੈ ਰਹਿੰਦੀ, ਡੋਰਾਂ ਥੋੜੀਆਂ ਗਲਤ ਆ
ਹੈਂ।
ਬਲਜੀਤ ਦਾ ਮੁੰਡਾ ਹੈ
ਡੋਰਾਂ
ਹਾਂ ਡੋਰਾਂ ਗੱਲ,
ਉਹ ਪਤੰਗ ਬਾਈ ਕਈ ਅੜਾਉਂਦੇ ਤਾਂ ਹੈਗੇ ਨਿਆਣੇ ਹੁਣ,
ਯਾਰ। ਅੜਾਉਣੇ ਅੜਾਉਣੇ ਵਾਲੇ ਨੂੰ ਰੋਕੀ ਜਾਂਦੇ ਆ, ਤੁਸੀਂ ਬਣਾਉਣੇ ਵਾਲੇ ਨੂੰ ਫਿਰ ਰੋਕੋ।
ਉਹੀ ਤਾਂ ਤੈਨੂੰ ਦੱਸਦਾ ਮੈਂ, ਹੁਣ ਨਿਆਣਿਆਂ ਨੇ ਕੀ ਕਰਨਾ, ਪਤੰਗ ਪਤੰਗ ਚੱਕਣਾ ਏ, ਡੋਰ ਤੋੜ ਕੇ ਉੱਥੇ ਹੀ ਛੱਡ ਦੇਣੀ, ਡੋਰ ਨਹੀਂ ਇਕੱਠੀ ਕਰਨੀ ਇਹਨਾਂ ਨੇ, ਉਹ ਥੋੜੀ ਲੱਤਾਂ ਫਾਦੀ ਫਿਰੀ ਜਾਂਦੀ ਫਿਰ ਪੈਰਾਂ 'ਚ।
ਹਾਂ, ਉੱਥੇ ਛੱਡਦਾ ਨਹੀਂ ਖੇਤ 'ਚ। ਹਾਂ ਹਾਂ ਹੂੰ ਹੋਰ ਕਿਆ।
ਡੋਰ ਦਾ ਪਤੰਗਾਂ ਦਾ ਤਾਂ ਉਹਨਾਂ ਨੇ ਬਾਰਡਰ ਵਾਲਿਆਂ ਨੇ ਮੁੱਲ ਪਾਇਆ ਹੋਇਆ ਸੀ, ਜਦੇ ਚੜਾ ਦਿੰਦੇ
ਹਾਂ
ਹਾਂ, ਜਦ ਉੱਥੇ ਤਾਂ ਚਾਹੀਦਾ ਤਾਂ।
ਉੱਪਰ, ਜਦੇ ਜਾਂ
ਉੜਦੀ ਰਹਿੰਦੇ
ਉਹਦੇ ਰੀਲਾਂ ਗੱਲ ਰੀਲਾਂ ਗੱਲ ਰੀਲਾਂ ਚੜਾਈਆਂ ਹੋਈਆਂ ਰੀਲਾਂ।
ਡਰੋਨ, ਹੁਣ ਡਰੋਨ ਨਹੀਂ ਛੱਡਦੇ ਹੈਗੇ ਉਹ, ਰੀਲਾਂ ਜਾਂ ਰੀਲਾਂ ਨਾਲ ਲੜਾਈ ਜਾਂਦੇ ਆ।
ਛੇ ਛੇ ਸੱਤ ਪਤੰਗ ਉੜਦੇ ਤੇ ਉਦਣ ਵੀ
ਦੇਖ ਲੈ ਛੇ ਸੱਤ
ਅੱਛਾ ਜੀ।
ਰੋਜ਼ ਹੀ ਛੇ ਸੱਤ ਪਤੰਗ ਚੜੇ ਹੁੰਦੇ, ਨਾਲੇ ਹੈ ਵੀ ਇੱਕੇ ਰੰਗ ਦੇ, ਕਾਲੇ ਰੰਗ ਦੇ ਹੀ ਆ ਸਾਰੇ।
ਡਰੋਨ ਛੱਡਦੇ ਹੀ ਨਹੀਂ ਹੈਗੇ। ਨਹੀਂ ਉਹ ਮੁੰਡੇ ਨੇ ਗੇਰ ਵੀ ਲਿਆ ਤਾਂ ਇੱਕ ਡਰੋਨ, ਹਾਂ ਬਈ ਮੁੜ ਕੇ ਉਹਨੇ ਚੜਾਇਆ ਹੀ ਨਹੀਂ।
ਆਹੋ ਆਹ ਪਤੰਗ ਹੋਰ ਫਸ ਗਿਆ, ਦੋ ਫਸ ਗਿਆ ਹੁਣ, ਇੱਕ ਪਹਿਲਾਂ ਫਸਿਆ ਤੇ ਇੱਕ ਹੁਣ ਫੇਰ ਫਸ ਗਿਆ।
ਇਹ ਜੀ ਸਕੀਮ ਲਾਈ ਉਹਨਾਂ ਨੇ।
ਐਤਵਾਰ ਅੱਜ ਭਾਈ ਆ।
ਐਤਵਾਰ ਇੱਕ ਹਵਾ ਇੱਧਰ ਦੀ ਚੱਲਦੀ ਅੱਜ
ਹੂੰ, ਨਿਆਣਿਆਂ ਦੀ ਛੁੱਟੀ ਅੱਜ, ਸਭ ਵਿਹਲੇ ਆ।
ਹੂੰ। ਹੋਰ ਹੋਰ
ਨਾ, ਹਵਾ ਵੀ ਦੱਖਣ ਚੱਲਦਾ ਅੱਜ।
ਅੱਜ ਦੱਖਣ ਚੱਲਦਾ, ਅੱਗੇ ਹੁੰਦੀ ਪਛਵਾ, ਅੱਗੇ ਜਾਂਦੇ ਆਏ ਨੂੰ, ਹੁਣ ਜਾਂਦੇ ਆਏ ਨੂੰ।
ਜਿੱਥੇ ਲੱਗਿਆ ਪਿਆ ਤੇ ਧਾਨੇ ਬਦੇਲੇ ਜਿੱਥੇ ਲੱਗਿਆ ਉਹਦੇ ਨਾਲ ਕਿੰਨਾ ਨੁਕਸਾਨ ਕਰਤਾ ਉਹ ਕਣਕਾਂ ਦਾ ਲੰਬੀ
ਹਾਂ,
ਕਣਕਾਂ ਦਾ ਬਹੁਤ
ਬਾਤ।
ਦੱਲੀ ਪਪੂਲਰ ਤਾਂ ਨਹੀਂ ਲਾਇਆ ਇਸੋਂ
ਐਸੇ ਨਹੀਂ ਲਾਇਆ।
ਹੁਣ ਹੈ ਉਹ ਹੈ ਨਹੀਂ ਘਰ ਦੀ ਜ਼ਮੀਨ ਵੀ ਨਹੀਂ।
ਪਤੰਗ ਨਿਕਲ ਚੱਲਿਆ।
ਪਹਿਲਾਂ ਪਟਾ ਪਹਿਲਾਂ
ਹੈ ਤਾਂ ਹੈਗੇ ਮੈਨੂੰ ਲੱਗਦਾ
ਨਹੀਂ, ਪਹਿਲਾਂ ਉਟਾ ਤੇ ਕਈ ਸਾਲ ਹੋ ਗਏ ਬਟਾ ਲਾਏ ਨਹੀਂ
ਪਟਾਤੇ ਤੀ ਇਹਨਾਂ ਨੇ ਮੋਟਰ ਦੇ ਨਾਲ ਤੇ ਇਹਨਾਂ ਦੇ,
ਮੋਟਰ ਦੇ ਨਾਲ ਵਾਲੇ ਖੇਤ ਚ ਹੈ
ਨਹੀਂ
ਉਹਦੇ ਨਾਲ ਹੈ ਨਹੀਂ ਹੁਣ,
ਨੀ।
ਨਹੀਂ।
ਪਿੱਛੇ ਤਾਂ ਪਹਿਲਾਂ ਪਟਾਤੇ ਇਹਨਾਂ ਨੇ।
ਅੰਬ ਬਹੁਤ ਖੜੇ ਦੱਲੀ ਇਹਨਾਂ ਦੀ ਮੋਟਰ ਕੋਲ।
ਅੰਬ ਤਾਂ ਚਾਹੀਦਾ।
ਜਿਹੜੇ ਹਿਸਾਬ ਨਾਲ ਲਵਾਈ ਹੋਈ ਵੀ ਮੈਨੂੰ ਲੱਗਦਾ ਮੰਦਾ ਪੈਣਾ ਬੂਟੇ ਦਾ
ਅੰਬ ਜਾਏ ਉੱਥੇ ਜੋ ਆਪਣੇ ਅੰਬ ਅੰਬ ਜਾਏ ਇਹ ਆਉਂਦੇ ਤੇ
ਹੋਰ
ਹਾਂ
ਹੈ।
ਇਹ ਝਾੜ ਪਚੂਬ ਲੋ ਇਹ ਕੋਈ ਕਿਹਦਾ ਹੋਵੇ।
ਆਹੋ,
ਆ ਪਿਛਲੇ ਸਾਲ ਜੱਗੇਰਾਂ ਦਾ ਕਰ ਮੰਗਣਾ ਸਾਫ ਦਿਖਦਾ ਤਾ, ਅੱਜ ਅੱਜ ਜੱਗੇਰਾਂ ਨੇ ਲਾ ਦੇਣੇ ਉਰੇ ਤਾਂ ਦੇਖਣੇ ਤੇ ਹਟ ਜਾਣਾ।
ਹਾਂ, ਜਮਾਂ ਹੀ ਹਟ ਜਾਣਾ।
ਤੁਸੀਂ ਬੂਟੇ ਲਾਉਣੇ ਆ?
ਹੋਰ
ਉਹ ਪੱਟ ਸਿਰੇ ਸੀ ਬੂਟਿਆਂ ਦੀ, ਉਹ
ਹਾਂ ਹਾਂ, ਬੂਟੇ ਲਾਉਣੇ ਆ ਬਸ ਬਸ ਛੇ ਕਿੱਲੇ ਬੂਟਿਆਂ ਦੇ,
ਤਿੰਨੇ ਕਿੱਲੇ ਬੂਟਿਆਂ ਦੇ।
ਛੇ ਲਾਉਣੇ ਆ।
ਹੂੰ।
ਤਿੰਨ ਸਾਹਿਬ ਉਹਦੇ, ਤਿੰਨ ਸਾਡੇ ਹੋਣੇ
ਝੜੀ ਦੇਖਣ ਤੋਂ ਦੂਰ ਨਹੀਂ ਜਾਣਾ ਪਏ ਕਰੂਗਾ।
ਇੱਥੇ ਦੇਖੂਗੀ
ਇੱਥੇ ਇੱਥੇ
ਆ ਪਈ ਵਾ ਝੜੀ ਉਹ ਬਣ ਜਾਣੀ।
ਬਣ ਗਈ, ਬਣਨੀ ਤੇ
ਇਹਦਾ ਜਾਂ ਮੰਦਾ ਆਉਣਾ ਮੇਰੇ ਹਟਣਾ,
ਤੇਰੇ ਤੇ ਚੜਨਾ
ਹੁਣ ਤਾਂ ਚੜਾ ਕੇ ਰੱਖਣਾ ਸਭ ਨੇ।
ਹੁਣ ਤਾਂ ਪਤੰਗ ਚੜਾਇਆ ਪਿਆ ਗਾ ਪਤੂਲਰ ਵਾਲਾ ਵੀ।
ਨਾ।
ਹੂੰ,
ਮੰਦਾ ਬੰਦਾ ਤਾਂ ਨਹੀਂ ਆਉਂਦਾ ਇਹਦਾ।
ਦੇਖੀ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਹੁੰਦਾ ਟਾਈਮ ਦਾ ਯਾਰ, ਹਿਸਾਬ ਦੇ ਹੀ ਚਾਹੀਦਾ, ਇੰਨੇ ਜ਼ਿਆਦਾ ਵੀ ਨਹੀਂ ਚਾਹੀਦੇ।
ਆਹੋ ਪਰ ਜਦ ਜਿਹੜੀ
ਇਹਦੇ ਪਰ ਵੀ ਐਮ ਐਸ ਪੀ ਲਾਗੂ ਕਰੋਗੇ ਕਿਸਾਨਾਂ ਜ਼ਿਮੀਂਦਾਰਾਂ ਕਾ, ਉਹ ਰੱਖੋ
ਹੂੰ,
ਹੂੰ
ਮੁੱਦਾ ਰੱਖੋ ਇਹ ਵੀ। ਕਿਆ ਫੋਨ ਵੱਧਦਾ ਨਾ ਵਧੀਆ।
ਇਹ ਤਾਂ ਸਭ ਤੋਂ ਵਧੀਆ ਚੀਜ਼ ਹੈ, ਤਾਜ਼ੀ ਹਵਾ ਦਿੰਦੇ ਹੈ, ਹੈ ਕਿ ਨਹੀਂ?
ਹੂੰ
ਇਹਦੇ ਪਰ ਦੁੱਗਣੀ ਚਾਹੀਦੀ ਹੈ।
ਹੋਰ ਫਿਕਸ ਰੇਟ
ਫਿਕਸ ਰੇਟ ਚਾਹੀਦਾ ਇਹਦਾ ਵੀ।
ਹਾਂ,
ਚਾਹੀਦਾ ਇਹਦਾ ਪਰ।
ਆਪਣੇ ਏਰੀਏ 'ਚ ਹਰੇ ਬੂਟਾ ਬਹੁਤ ਹੈ।
ਹੂੰ
ਹਾਂ,
ਉੱਪਰ ਤੇ ਦੇਖ ਲਈ, ਉਹਦੇ ਨਾਲ ਹਰੇ ਜਾਂ ਬੂਟਿਆਂ ਨੂੰ ਪੱਤਾ ਪਾਉਂਦਾ, ਹਰਿਆਲੀ ਹਰਿਆਲੀ ਚਮਕਦੀ ਹੋਣੀ।
ਪਿੰਡ ਨਹੀਂ ਦੇਖਣਾ ਤੈਨੂੰ, ਹਰਿਆਲੀ ਹੋ ਜਾਊ।
ਹਾਂ, ਹਰਿਆਲੀ ਚਮਕਦੀ ਹੋਣੀ।
ਹੁਣ ਮੇਰੀ ਗੱਲ ਸੁਣ ਲਾ, ਤੁਸੀਂ ਤਿੰਨ ਕਿੱਲੇ ਲਾਤੇ, ਤਿੰਨ ਕਿੱਲੇ ਮਾਰ ਢਾਈ ਢਾਈ ਸੌ ਬੂਟਾ ਲੱਗੇਗਾ ਹੁਣ
ਹੂੰ,
ਹੂੰ
ਕਿ ਦੋ ਸੌ, ਤਿੰਨ ਤਿੰਨ ਸੌ ਲਾਇਆ,
ਤਿੰਨ ਤਿੰਨ ਸੌ, ਤਿੰਨ ਤਿੰਨ ਸੌ, ਤਿੰਨ ਤਿੰਨ ਸੌ।
ਨੌ ਸੌ ਬੂਟਾ ਹੋਣਾ।
ਨੌ ਸੌ ਬੂਟਾ ਹੋ ਗਿਆ।
ਹੂੰ,
ਹੁਣ ਨੌ ਸੌ ਬੂਟਾ ਇੱਕ ਬੰਦੇ ਨੇ ਲਾਉਣਾ, ਫਿਰ ਕਿੱਥੇ ਜਾਂਦਾ ਕੰਮ?
ਲਾਉਣਾ
ਇਹ ਤਾਂ ਇੱਕ ਬੂਟਾ ਕਹੀ ਜਾਂਦੀ, ਇੱਕ ਬੂਟਾ ਲਾਓ ਜੀ, ਇੱਕ ਬੰਦਾ ਇੱਕ ਬੂਟਾ ਲਾਓ।
ਇੱਕ ਬੂਟਾ ਲਾਓ ਇੱਕ ਬੰਦਾ, ਆਈ ਨੌ ਸੌ
ਇੱਥੇ
ਫਿਰ ਵੱਢ ਵੀ
ਲਾਈ ਬੈਠ।
ਤਾਂ ਨੌ ਸੌ ਬੂਟਾ ਲਾਤਾ, ਵੱਢ
ਫਿਰ ਤੁਸੀਂ ਚਾਰ ਚਾਰ ਸਾਲ ਬਾਅਦ ਵੱਢ ਵੀ ਦੇਣਾ ਉਹ।
ਚੱਲ ਵੱਢ, ਫੇਰ ਨਹੀਂ ਲੱਗ ਜਾਣਾ, ਫੇਰ ਲੱਗ ਨਹੀਂ ਜਾਣਾ।
ਫਿਰ ਲਾਉਣਾ ਨਹੀਂ ਹੁੰਦਾ, ਫਿਰ ਫੇਰ ਲਾਉਣਾ ਅਸੀਂ, ਇਹਦੇ ਪਰ ਤਾਂ ਸਾਨੂੰ ਦੁੱਗਣੀ ਚਾਹੀਦੀ ਹੈ,
ਹਾਂ
ਹਾਂ ਸਹੀ ਗੱਲ ਆ।
ਹੈ ਕਿ ਨਹੀਂ? ਹਾਂ,
ਨਾ ਚਾਹੀਦਾ ਬਾਈ
ਹੋਰ
ਫਾਇਦਾ ਹਲੇ ਨੁਕਸਾਨਦਾਰ
ਹਾਂ,
ਹੂੰ।
ਉਹ ਪਾ- ਉਹ ਪਾਣੀ ਜ਼ਿਆਦਾ ਖਿੱਚਦਾ।
ਸਫੈਦਾ ਤਾਂ ਕਲਰ ਪਾਉਂਦਾ,
ਹਾਂ ਪਾਣੀ ਦੀ।
ਸਪੈਦਾ ਪਾਣੀ ਦੀ ਖਿਚਾਈ ਬਹੁਤ ਕਰਦਾ ਇੱਕ, ਫਿਰ ਤੇਰਾ ਫਸਲ ਵੀ ਨਹੀਂ ਹੁੰਦੀ ਬਾਈ।
ਹਾਂ
ਸਪੈਦਾ ਜਿੱਥੇ ਫਸਲ ਨਹੀਂ ਹੁੰਦੀ
ਕਲਰ ਵੀ ਪਾਉਂਦਾ ਇਹ।
ਹੂੰ,
ਸਫੈਦਾ ਨਾਲ ਟਾਈਮ ਵੀ ਜ਼ਿਆਦਾ ਲਾਉਂਦਾ।
ਉੱਥੇ ਆਪਣੀ ਹੁਣ ਹੁਣ ਇੱਕ ਫਸਲ ਤਾਂ ਆਪਣੀ ਆਰਾਮ ਨਾਲ ਹੁੰਦੀ, ਕਣਕ ਘੱਟ
ਹੂੰ
ਆਰਾਮ ਨਾਲ ਆਰਾਮ ਕੱਕ ਕੰਡਾ ਹੋਈ ਜਾਂਦਾ।
ਹੋ ਜਾਂਦੀ, ਜਾਣੀ ਤੂੜੀ ਦੀ ਤੂੜੀ ਹੋ ਜਾਂਦੀ ਹੈ।
ਕਣਕ ਤਾਂ ਪੰਜੇ ਸਾਲ ਹੋਈ ਜਾਂਦੀ।
ਕਣਕ ਪੰਜ ਸਾਲ ਹੁੰਦੀ ਆ,
ਹੂੰ।
ਹੂੰ,
ਜੇ ਚਾਰ ਸਾਲ ਰੱਖਣੇ ਚਾਰ, ਪੰਜ ਰੱਖਣੇ ਪੰਜ, ਕਣਕ ਹੁੰਦੀ ਹੈ। ਸਰੋਂ ਹੁੰਦੀ ਹੈ,
ਪਰ ਹੁਣ ਤਾਂ ਹੂੰ
ਹਾਂ
ਸਰੋਂ ਵੀ ਹੁੰਦੀ ਤੇ ਪੂਰੀ।
ਜੇ
ਸਰੋਂ ਪੂਰੀ ਹੁੰਦੀ।
ਹਾਂ
ਅੱਗੇ ਅੱਗੇ ਹੁੰਦਾ ਤਾਂ ਅਗਲਾ ਮੰਦੇ ਜਿਹੜੀ ਜ਼ਮੀਨ ਮਾੜੀ ਉੱਥੇ ਲਾਉਂਦਾ ਹੁੰਦਾ ਤਾ।
ਹਾਂ,
ਇਹਦਾ ਐ ਪੱਤਾ ਝੜ ਜਾਂਦਾ ਏ।
ਹੁਣ ਅਗਲਾ ਤਕੜੇ ਖੇਤ ਚ ਲਾਉਂਦਾ, ਇਹ ਤਿੰਨ ਚਾਰ ਸਾਲ ਚ ਪੱਟਣ ਵਾਲੇ ਹੋ ਜਾਂਦੇ ਆ।
ਹੋਰ ਹਾਂ,
ਸਫੈਦੇ ਦਾ ਪੱਤਾ ਨਹੀਂ ਝੜਦਾ।
ਨਾਲੇ ਨਸਲਾਂ ਵੀ ਇਹਨਾਂ ਦੀਆਂ ਨਸਲਾਂ ਦਾ ਬਹੁਤ ਸੋਧ ਹੋ ਗਈ
ਬਹੁਤ ਸੋਧ ਹੋ ਗਿਆ ਕੰਮ।
ਬਹੁਤ।
ਪਪੂਲਰਾਂ ਦੀ।
ਹੂੰ,
ਹਾਂ
ਅੱਗੇ ਹੁੰਦੇ ਪੰਜ ਛੇ ਸਾਲ ਚ ਤਿਆਰ, ਤਿੰਨ ਸਾਲ ਚ ਤਿਆਰ ਹੋ ਜਾਂਦਾ ਹੁਣ ਬੂਟਾ।
ਉਹ ਹੁੰਦੇ ਤੇ ਐ ਵਿੰਗੇ ਟੇਢੇ ਜੇ, ਹੁਣ ਤਾਂ ਐਂ ਸਿੱਧੇ ਪਏ ਹੁੰਦੇ ਆ।
ਹਾਂ, ਹੁਣ ਢਾਈ ਬੰਦੇ ਹੋ ਗਿਆ, ਹੁਣ ਗਾਂ ਤੇ ਗਾਂ
ਹਾਂ, ਤੀਏ ਸਾਲ ਤੇ ਖੜੇ ਆ ਆਹ, ਦੋ ਸਾਲ
ਹੂੰ
ਆ ਤੀਏ ਸਾਲ ਚ ਆ।
ਤੋਂ ਤੀਏ ਦਾ ਤਿਆਰ ਹੋ ਗਿਆ।
ਹੂੰ ਇਹ ਤਾਂ ਛਾਂਗੇ ਹੀ ਕੁੜੀਆਂ ਨੇ।
ਤਿਆਰ ਆ ਇਹ।
ਹੋਰ
ਚਲੋ ਚੱਲੀ ਜਾਣੇ
ਓ ਵਾਹਿਗੁਰੂ, ਹੱਥ ਲਾ।
ਬਾਕੀ ਕੱਲ ਨੂੰ ਮੀਂਹ ਦੱਸਿਆ ਹੋਇਆ ਹੈ।
ਤਾਂ
ਮੀਂਹ ਦੱਸਿਆ ਵਾ ਬਾਈ, ਦੋ ਚੱਕਰਾਂ 'ਚ ਫਸੇ ਹੋਏ ਅਸੀਂ ਹੁਣ।
ਹੂੰ, ਮੱਕੀ ਬੀਜਣੇ ਬੈਠੇ।
ਇੱਕ ਤਾਂ ਵੀ ਜੇ ਜ਼ਿਆਦਾ ਪੈ ਗਏ ਨੇ ਮੱਕੀ ਖਰਾਬ ਕਰ ਦੇਣੀ
ਹੂੰ,
ਡੌਲਾਂ ਚੜਾ ਦੇਣੀ ਆ।
ਹੈ ਕਿ ਨਹੀਂ?
ਹੂੰ ਹੂੰ
ਵੀ ਦੌੜ ਢਾ ਲੈਣੀ ਇਹਨੇ।
ਸਹੀ ਗੱਲ।
ਜੇ ਹੁਣ ਪੈ ਗਿਆ ਤਾਂ ਉੱਧਰ ਵੀ ਮਾਰ, ਜੇ ਬੀਜਦੇ ਤਾਂ ਵੀ ਮਾਰਦੇ ਆ, ਜੇ ਨਹੀਂ ਬੀਜਦੇ ਤਾਂ ਲੇਟ ਹੁੰਦੀ ਆ,
ਹੂੰ, ਨਾ ਦੇਖ
ਹੂੰ
ਹੈ ਕਿ ਨਹੀਂ?
ਹੀ ਲਓ।
ਦੇਖਣਾ ਤਾਂ ਪੈਣਾ ਹੈ। ਬੀਜ ਬਹੁਤ ਮਹਿੰਗਾ ਹੈ,
ਹੁਣ ਦੋ ਦਿਨ ਦੋ ਦਿਨ ਦੇਖ ਲਓ,
ਬੀਜ ਬਹੁਤ ਮਹਿੰਗਾ।
ਫੇਰ ਬੀਜ ਬਹੁਤ ਮਹਿੰਗਾ ਹੈ।
ਵੀਹ ਤੱਕ ਦੱਸਿਆ ਪਿਆ ਏ।
ਹਾਂ ਹੋਰ ਕੀ,
ਫੇਰ ਬਜਾਈ ਵੀ ਜਾਣੀ ਚਾਚੇ, ਬੀਜ ਵੀ ਜਾਣਾ, ਬਜਾਈ ਵੀ ਜਾਣੀ, ਬਜਾਈ ਵੀ ਅਗਲੇ ਨੇ
ਸਾਰਾ ਕੁਝ ਜਾਣਾ ਫਿਰ।
ਗਿਆਰਾਂ ਹਜ਼ਾਰ ਰੁਪਏ
ਲੈ ਜਾਣੀ।
ਹੋਰ
ਵਿੱਚੇ ਬਜਾਈ ਵਿੱਚੇ ਪੰਦਰਾਂ ਹਜ਼ਾਰ ਰੁਪਏ ਦੇ ਉੱਪਰ ਖਰਚਾ ਲੈਣਾ ਰੇਹ ਰੂ ਪਾ ਕੇ।
ਹਾਂ,
ਫੇਰ ਹੁਣ ਤਾਂ
ਰੇਰੂ ਪਾ ਕੇ।
ਆ ਜਾ।
ਚੱਲ ਜੇ ਜ਼ਿਆਦਾ ਪੈ ਗਿਆ ਬੁਆਈ ਹੋ ਤੁਹਾਡੀ,
ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਰੁਪਏ ਲੱਗ ਲੈਣਾ ਦੋ ਕਿੱਲਿਆਂ ਪਰ,
ਹੂੰ
ਨਹੀਂ ਪੈ ਤੁਹਾਡਾ ਦੇਖ ਲਓ।
ਨਹੀਂ ਗੇਤੀ ਉਹ ਹਲੇ ਕਿਹੜੇ ਲੇਟ ਹੋ ਗਈ।
ਸਣੇ ਬੀਜ ਸਣੇ ਰੇਹ।
ਹੂੰ
ਉਹ ਬਜਾਈ ਬਜਾਈ ਪਰ
ਠੀਕ ਹੈ ਯਾਰ,
ਠੀਕ ਆ ਤੈਨੂੰ।
ਆਉਣਾ, ਫਿਰ ਪਾਲਣੇ ਪਰ ਖਰਚਾ ਆਉਣਾ।
ਲੇਟ ਜੇ ਲੇਟ ਹੁੰਦੀ ਦੇਖੀ ਫਿਰ ਟਾਲ ਤਾਂ ਗਈ ਨਹੀਂ ਕਿਤੇ, ਅਚਾਰ ਨਹੀਂ ਗਿਆ ਕਿਧਰੇ, ਪੱਕੂ ਵੀ ਨਹੀਂ।
ਨਾ ਨਾ, ਆਰਾਮ ਨਾਲ ਜੀਰੀ ਲੱਗ ਜਾਣੀ ਤੁਹਾਡੀ, ਆਰਾਮ ਨਾਲ ਜੀਰੀ ਪਕਾ
ਚਾਚਾ ਜ-
ਆਓ ਫਿਰ ਉਹ ਜੀਰੀ ਦਾ ਭਲਾ ਲੇਟ ਲੱਗ ਜੂ ਬਹੁਤ।
ਕੇ ਵੀ ਜੀਰੀ ਲੱਗ ਜਾਣੀ।
ਚਾਚਾ ਜਬੀ ਨੂੰ ਵੀ ਐਵੇਂ ਕਹਿੰਦਾ, ਕਹਿੰਦਾ ਨਹੀਂ ਤਾਂ ਬਾਈ ਦੇਣੀ ਵਿੱਚ ਪੁੱਛ ਲੈ ਜਿੱਦਣ
ਹਾਂ, ਲੈ
ਨਾ ਨਾ,
ਬੀਜੀ ਆ।
ਵੀ ਖਾਦੇ ਬਣ ਜੂਗੀ।
ਹਾਂ,
ਦੋ ਸਲਾਹਾਂ ਪਰ ਤੇ ਬੀਜਦਾ ਨਹੀਂ ਦਾ ਇਹਨੂੰ। ਮੈਂ ਕਿਹਾ ਮੈਂ ਨਹੀਂ ਵਾਧੂੰਗਾ ਤਾਂ ਕਿ ਰੇ ਬਣੂਗਾ ਫੇਰ।
ਨਾ ਨਾ, ਬਹੁਤ ਵਧੀਆ ਰਹੇ।
ਇਹ ਕਹਿੰਦਾ ਤੁਹਾਨੂੰ ਦੂਏ ਰੱਖਣੇ ਖਾਲੀ ਉਹ, ਮੈਂ ਭਾਈ ਟੂਰਨਾਮੈਂਟ ਕਰਾ ਦਿੰਦੇ ਕਿ ਨਹੀਂ।
ਕਦੇ ਕੁੱਤਿਆਂ ਦਾ ਕਰਾ, ਕਦੇ ਘੋੜਿਆਂ ਦਾ ਕਰਾਤਾ ਹੈ।
ਹਾਂ, ਛੇ ਮਹੀਨੇ ਚੱਲੀ ਹੋ ਜਾਣੇ ਤੇ।
ਹਾਂ।
ਨਾ ਨਾ, ਪਛਾਨਵੇਂ ਖੇਤ ਨਾਲ ਪਾਇਆ ਪਰ ਲੋਕ ਖੇਤ ਲੋਟ ਹੈ, ਸਮਝਿਆ?
ਹੂੰ
ਹੂੰ।
ਇੱਕ ਤਾਂ ਹੁਣ ਪਰਾਲਾ ਪਰਾਲਾ ਖਾਨਾ ਸਾਰੇ ਹੀ ਵਿੱਚ ਗਲ ਗਿਆ, ਜਿੰਨਾ ਵਿੱਚ ਤਾਂ ਨਾ ਥੱਲੇ ਐਂ ਪੈਰ ਜਾਂਦਾ ਰੱਖੇ ਤੇ ਗਲ ਗਈ ਸਾਰੀ ਥੱਲੇ।
ਸਾਰਾ ਹੀ ਹਾਂ। ਉਹ ਮੈਂ ਜਵੀ ਜੇ ਉਹਜੇ ਬੀਜੀ ਤੀ, ਅੱਜ ਮੈਂ ਬਾਇਆ ਪਤਾ ਵੀ ਨਹੀਂ ਕਿੱਥੇ ਆ।
ਹਾਂ ਆਹੋ ਫਿਰ ਬਾਤ ਤਾਂ ਉਹ ਉਹ ਮੈਂ ਗੰਨਾ ਲਾਉਣਾ ਹੈ, ਦੋ ਬੂਟੇ ਦਾ ਹੀ ਲਾਉਣਾ ਕਿ ਲਾਉਣੇ ਆ?
ਹਾਂ ਹਾਂ, ਗੰਨਾ ਬੀਜੂਗਾ ਪੱਚੀ ਪੱਚੀ ਦੇ ਗੇੜ ਚ। ਨਹੀਂ ਨਹੀਂ, ਬੂਟੇ ਨਹੀਂ।
ਹੂੰ ਮੈਂ ਤਾਂ ਕਹਿੰਦਾ ਲਾ ਦੇ।
ਨਹੀਂ, ਜਮਾਂ ਹੀ ਵਿਹਲੇ ਹੋਣਾ ਚਾਚਾ।
ਹੂੰ
ਲਾ ਦੇ, ਵਧੀਆ ਰਹੂ।
ਉਹ ਨਹੀਂ ਗੰਨਾ ਹੁਣ ਜੇ ਗੰਨਾ ਲਾਉਣਾ ਤਾਂ ਫਿਰ ਤਾਂ ਠੀਕ ਹੈ, ਦੋ ਸਾਲ ਬੂਟਾ ਹੋ ਜਾਏਗਾ, ਦੋ ਤਿੰਨ ਸਾਲ ਦਾ ਲਫੜਾ
ਨਹੀਂ,
ਬੱਗੇ ਦਾ ਬਾਪੂ ਵਿਹਲਾ ਹੀ ਹੋ ਗਿਆ ਹੁਣ।
ਕੇ ਮਾਰਦਾ।
ਦੋ ਸਾਲ ਦੋ ਸਾਲ ਬਾਅਦ ਉੱਥੇ ਲਾਉਂਗਾ ਰੌਤਾ, ਸਾਲ ਬਾਅਦ ਇੱਥੇ ਨਹੀਂ ਲਾਉਣੇ ਹੈਗੇ।
ਹੂੰ ਠੀਕ ਹੈ, ਠੀਕ ਹੈ, ਲੋਟ ਆਉਣਾ ਚਾਹੀਦਾ ਬਾਜੀ ਇੱਧਰ ਨੂੰ।
ਚੱਲ ਚੱਲੀ ਜਾ ਭਾਈ, ਉਹ ਕੰਮ ਕਾਰ ਦੇਖੀਏ ਕੋਈ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਜੀ, ਮਿਲਦੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।